ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ,
ਨਹੀਂ, ਏਡੀ ਚੌਵੀ ਲੱਗੇ।
ਜਿੰਦਾਬਾਦ।
ਬੀਤੇ ਦਿਨੀ ਜ਼ਿਲ੍ਹਾ ਸਿੱਖਿਆ ਅਫਸਰ ਦੇ ਗਲ ਵਿੱਚ ਜੁੱਤੀਆਂ ਦਾ ਹਾਰ ਪਾਉਣ ਦਾ ਮਾਮਲਾ ਹੁਣ ਗਰਮਾਉਂਦਾ ਜਾ ਰਿਹਾ ਹੈ ਅਤੇ ਇਸੇ ਮਾਮਲੇ ਨੂੰ ਲੈ ਕੇ ਲੁਧਿਆਣਾ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਸਮੂਹ ਟੀਚਰ ਯੂਨੀਅਨ ਦੇ ਵੱਲੋਂ ਵਿਰੋਧ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਬੋਲਦੇ ਹੋਏ ਕਿਹਾ ਹੈ ਕਿ ਇਹ ਮਾਮਲੇ ਦੇ ਵਿੱਚ ਹਾਲੇ ਤੱਕ ਸ਼ਖਸ ਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ ਅਤੇ ਜੇਕਰ ਇਸ ਮਾਮਲੇ ਦੇ ਵਿੱਚ ਦੇਰੀ ਹੁੰਦੀ ਹੈ ਤਾਂ ਇਹ ਰੋਸ ਪ੍ਰਦਰਸ਼ਨ ਹੋਰ ਵੀ ਸਖਤ ਹੋਵੇਗਾ।
ਹਾਂਜੀ, ਅਸੀਂ ਬਹੁਤ ਹੈਰਾਨ ਹੈ ਇਸ ਗੱਲ ਦੇ ਉੱਤੇ ਵੀ ਕ੍ਰਿਮੀਨਲ ਨੇ ਉਹ ਭੱਜੇ ਹੋਏ ਨੇ ਜਾਂ ਅਰੈਸਟ ਨਹੀਂ ਉਹਨਾਂ ਦੀ ਪੈ ਰਹੀ ਹੈਗੀ। ਵੀ ਐਡੀ ਕੋਈ ਵੱਡੀ ਗੱਲ ਤਾਂ ਹੈ ਨਹੀਂ, ਵੀ ਐਡੇ ਜ਼ਿਆਦਾ ਵੱਡੇ ਕ੍ਰਿਮੀਨਲ ਵੀ ਹੈ ਨਹੀਂ ਵੀ ਜਿਨ੍ਹਾਂ ਦੀ ਅਰੈਸਟ ਦੇ ਲਈ ਪੁਲਿਸ ਨੂੰ ਬਹੁਤ ਜ਼ਿਆਦਾ ਮੁਸ਼ੱਕਤ ਕਰਨੀ ਪਵੇ। ਐਡਮਿਨਿਸਟ੍ਰੇਸ਼ਨ ਕਹੀ ਜਾਂਦੇ ਅਸੀਂ ਤੁਹਾਡੇ ਨਾਲ ਹੈ, ਸਾਡੀ ਸਿੰਪਥੀ ਹੈ, ਸਾਡੇ ਕੰਪਲੈਕਸ ਦੇ ਵਿੱਚ ਇਹ ਕੁਝ ਹੋਇਆ ਹੈਗਾ ਵੀ ਸਾਨੂੰ ਆਪ ਨੂੰ ਇਸ ਗੱਲ ਦੀ ਬੜੀ ਨਮੋਸ਼ੀ ਹੈਗੀ ਹੈ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨੱਕ ਦੇ ਨੀਚੇ ਹੋ ਜਾਵੇ, ਵੀ ਜਿੱਥੇ ਕਮਿਸ਼ਨਰ ਦਾ ਆਫਿਸ ਵੀ ਹੈ, ਜੁਡੀਸ਼ੀਅਲ ਆਫਿਸ ਕੰਪਲੈਕਸ ਵੀ ਹੈਗਾ, ਡੀਸੀ ਸਾਹਿਬ ਦਾ ਵੀ ਹੋਵੇ, ਉੱਥੇ ਇਸ ਤਰ੍ਹਾਂ ਦਾ ਕੰਮ ਹੋ ਜਾਵੇ ਤੇ ਉਹ ਬੰਦੇ ਹਜੇ ਤੱਕ ਫੜੇ ਨਾ ਜਾਣ। ਟੀਚਰਸ ਦੇ ਵਿੱਚ, ਅਧਿਆਪਕਾਂ, ਦੂਸਰੀਆਂ ਯੂਨੀਅਨਾਂ ਦੇ ਵਿੱਚ, ਆਮ ਸ਼ਹਿਰੀ ਦੇ ਵਿੱਚ ਵੀ, ਮੈਂ ਅੱਜ ਇੱਥੇ ਇੱਕ ਆਮ ਸ਼ਹਿਰੀ ਦੇ ਤੌਰ ਤੇ ਆਇਆ ਵੀ ਕਿਉਂਕਿ ਇਹ ਗੱਲਾਂ ਹਾਰਟ ਨੂੰ ਟੱਚ ਕਰਦੀਆਂ ਨੇ ਵੀ ਇੰਨੀ ਨੀਵਾਂ ਪੱਧਰ ਲੋਕਾਂ ਦਾ ਚਲੇ ਗਿਆ ਵੀ ਇਸ ਤਰ੍ਹਾਂ ਦੀ ਘਟਨਾ ਉਹ ਕਰ ਸਕਦੇ ਨੇ। ਤੇ ਜਿੰਨੀ ਦੇਰ ਤੱਕ ਉਹਨਾਂ ਦੀ ਅਰੈਸਟ ਨਹੀਂ ਹੋਏਗੀ, ਉਨੀ ਦੇਰ ਤੱਕ ਕੋਈ ਵੀ ਸ਼ਾਂਤ ਹੋ ਕੇ ਨਹੀਂ ਬੈਠੇਗਾ ਤੇ ਐਕਸ਼ਨ ਹੈ ਜਿਹੜਾ ਇਹ ਜਾਰੀ ਰਹੂਗਾ। ਜਥੇਬੰਦੀਆਂ ਤਾਂ ਆਲਮੋਸਟ ਸਾਰੀਆਂ ਹੀ ਨੇ, ਅੰਪਲਾਈਜ਼ ਦੀਆਂ ਵੀ ਨੇ, ਕਿਸਾਨਾਂ ਦੀਆਂ ਵੀ ਨੇ। ਜਦੋਂ ਜੇ ਇਹ ਕੰਮ ਹੋਰ ਡਿਲੇ ਹੋਇਆ ਤਾਂ ਹੋਰ ਲੋਕਾਂ ਦੇ ਕਾਫਲੇ ਆ ਜਿਹੜੇ ਇਹ ਵੱਧਦੇ ਹੀ ਜਾਣੇ ਨੇ।
ਇਹ ਦੇਖੋ, ਤੁਹਾਨੂੰ ਵੀ ਪਤਾ ਹੋਣਾ ਕਿਉਂਕਿ ਡੀਓ ਸਾਹਿਬ ਦੇ ਨਾਲ ਜੋ ਬਦਸਲੂਕੀ ਹੋਈ ਹੈ, ਬਹੁਤ ਜ਼ਿਆਦਾ ਗਲਤ ਬਦਸਲੂਕੀ ਕੀਤੀ ਗਈ ਹੈ। ਸਾਡੀ ਇਹੀ ਡਿਮਾਂਡ ਹੈ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਜਲਦੀ ਤੋਂ ਜਲਦੀ। ਸਰ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ, ਤੁਸੀਂ ਖੁਦ ਵੀ ਵੀਡੀਓਜ਼ ਦੇਖੀਆਂ ਹੋਈਆਂ, ਸਾਰਿਆਂ ਨੇ ਦੇਖੀਆਂ ਹੋਈਆਂ, ਇਹ ਮੈਂ ਇਸ ਕਰਕੇ ਰਿਪੀਟ ਨਹੀਂ ਕਰਨਾ ਚਾਹੁੰਦੀ। ਹਾਂਜੀ, ਕਿਹੜੀ ਕਿਹੜੀ ਯੂਨੀਅਨ ਵੱਲੋਂ? ਇਹ ਸਾਰੀਆਂ ਯੂਨੀਅਨਸ ਟੋਟਲੀ। ਹੁਣ ਕੀ ਮੰਗ ਕੀ ਲੈ ਕੇ? ਮੰਗ ਇੱਕੋ ਹੀ ਹੈ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਦਾ ਕੋਈ ਵੀ ਗਵਰਨਮੈਂਟ ਜੌਬ ਦੇ ਵਿੱਚ ਸੇਫ ਹੀ ਨਹੀਂ ਹੈਗਾ ਬੰਦਾ। ਜੇ ਗਵਰਨਮੈਂਟ ਜੌਬ ਦੇ ਵਿੱਚ ਡਿਊਰਿੰਗ ਜੌਬ ਕਿਸੇ ਨਾਲ ਆਪਾਂ ਧੱਕਾ ਕਰਦੇ ਹਾਂ, ਇਹ ਤਾਂ ਸਾਡੇ ਸੰਵਿਧਾਨ ਦੇ ਵਿੱਚ ਵੀ ਨਹੀਂ ਲਿਖਿਆ। ਸੰਵਿਧਾਨ ਦੇ ਵਿੱਚ ਵੀ ਇਹਨੂੰ ਗੈਰ ਕਾਨੂੰਨੀ ਮੰਨਿਆ ਜਾਂਦਾ ਜੇ ਕਿਸੇ ਦੇ ਨਾਲ ਬਦਸਲੂਕੀ ਕੀਤੀ ਜਾਵੇ ਤਾਂ, ਔਰ ਬਿਲਕੁਲ ਧੋਖੇ ਦੇ ਨਾਲ।
ਹਾਂਜੀ ਸਰ, ਇਹਦੇ ਬਾਰੇ ਡੀਸੀ ਆਫਿਸ ਨੂੰ ਪਤਾ ਹੋ, ਮੈਨੂੰ ਇਹਦੇ ਬਾਰੇ ਕੋਈ, ਕਿਉਂਕਿ ਮੈਂ ਕੋਲੇ ਨਹੀਂ ਸੀ। ਜਾਂਚ ਬਿਲਕੁਲ ਹੋਣੀ ਚਾਹੀਦੀ ਹੈ ਜੀ, ਬਿਲਕੁਲ ਹੋਣੀ ਚਾਹੀਦੀ ਹੈ। ਔਰ ਜੇ ਉਹ ਬੰਦੇ ਐਡੇ ਬਰੇਵ ਸੀ, ਪਹਿਲਾਂ ਨਾਰਮਲ ਫੁੱਲ ਪਾਏ, ਠੀਕ ਹੈ ਜੀ, ਉਸ ਤੋਂ ਬਾਅਦ ਧੋਖੇ ਦੇ ਨਾਲ ਉਹ ਪਾਇਆ, ਤੇ ਉਹ ਗਲਤ ਆ ਗੱਲ।
SMZ ਪੰਜਾਬ ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।